ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਮੁਹਿੰਮ ਨੂੰ ਲੈ ਕੇ ਗੁਰਦਾਸਪੁਰ ਤੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਨੇ ਵੱਡਾ ਉਪਰਾਲਾ ਕਰਦੇ ਹੋਏ ਗੁਰਦਾਸਪੁਰ ਸ਼ਹਿਰ ਦੇ ਬਰਿਆਰ ਬਾਈਪਾਸ ਤੇ ਇੱਕ ਚੌਂਕ ਦਾ ਨਿਰਮਾਣ ਕਰਵਾਇਆ ਹੈ। ਕੁਝ ਦਿਨ ਪਹਿਲਾਂ ਹੋਏ ਇਸ ਚੌਂਕ ਦੇ ਉਦਘਾਟਨ ਤੋਂ ਬਾਅਦ ਲਗਾਤਾਰ ਇਹ ਚੌਂਕ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਸਿਹਤ, ਸਿੱਖਿਆ, ਪੰਜਾਬੀ ਫਿਲਮ ਇੰਡਸਟਰੀ ਤੋਂ ਇਲਾਵਾ ਕਈ ਸਮਾਜ ਸੇਵੀ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ। ਗੱਲਬਾਤ ਦੌਰਾਨ ਪਹੁੰਚੀਆਂ ਹੋਈਆਂ ਵੱਖ-ਵੱਖ ਸ਼ਖਸੀਅਤਾਂ ਨੇ ਪੰਜਾਬ ਸਰਕਾਰ ਤੇ ਖਾਸ ਤੌਰ ਤੇ ਚੇਅਰਮੈਨ ਸ੍ਰੀ ਰਮਨ ਬਹਿਲ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮਾਤ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਜੋ ਚੇਅਰਮੈਨ ਰਮਨ ਬਹਿਲ ਨੇ ਉਪਰਾਲਾ ਕੀਤਾ ਹੈ, ਇਸ ਤਰ੍ਹਾਂ ਦੇ ਚੌਂਕ ਗੁਰਦਾਸਪੁਰ ਹੀ ਨਹੀਂ, ਸਮੁੱਚੇ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਬਣਨੇ ਚਾਹੀਦੇ ਹਨ। ਗੱਲਬਾਤ ਦੌਰਾਨ ਕਈ ਬੁਲਾਰਿਆਂ ਨੇ ਕਿਹਾ ਕਿ ਇਸ ਦੇ ਨਾਲ ਸਾਨੂੰ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਣ ਵਿੱਚ ਵੀ ਬਹੁਤ ਸਫਲਤਾ ਮਿਲੇਗੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਬੀਬਾ ਬਲਵੰਤ, ਪੰਜਾਬੀ ਰਾਈਟਰ ਹਾਂ ਔਰ ਚਿੱਤਰਕਾਰ ਹਾਂ। ਇਹ ਮੈਨੂੰ ਇੱਕ ਦੋ ਦਿਨ ਤੋਂ ਪਤਾ ਲੱਗਿਆ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਂਕ ਬਣਿਆ, ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਦੀ ਐਫਰਟਸ ਦੇ ਨਾਲ, ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰਪਜ਼ਫੁਲ ਇਹ ਜਿਹੜਾ ਚੌਂਕ ਹੈਗਾ। ਵਰਨਾ ਸ਼ਹਿਰ ਦੇ ਵਿੱਚ ਹੋਰ ਚੌਂਕ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਇਸ ਚੌਂਕ ਦਾ ਇੱਕ ਖਾਸ ਮਕਸਦ ਹੈ, ਮਤਲਬ ਹੈ, ਜਿਹੜਾ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਲਾ ਹੈ, ਦੂਸਰਾ ਜਿਹੜਾ ਸਾਡੇ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਅਰਾ ਦਿੱਤਾ ਗਿਆ ਸੀ, ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਹੱਲ ਕਰੇਗਾ, ਕਿਉਂਕਿ ਬੱਚੀਆਂ ਨੂੰ, ਬੇਟੀਆਂ ਨੂੰ ਅੱਜ ਤੋਂ 40-50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ। ਐਵੇਂ ਚਾਰ ਪੰਜ ਜਮਾਤਾਂ ਪੜ੍ਹਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ। ਰਸੋਈ ਦਾ ਕੰਮ, ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ। ਲੇਕਿਨ ਕੁਝ ਸਾਲਾਂ ਬਾਅਦ ਹੌਲੀ ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ। ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ, ਜਿਹੜੀ ਮਾਂ ਬੋਲੀ, ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ, ਉਹਦੀ ਕੋਈ ਵੀ ਭਾਸ਼ਾ ਹੋਵੇ, ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ, ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ। ਇਸ ਕਰਕੇ ਇਸ ਜਿਹੜੀ ਮਾਂ ਬੋਲੀ ਹੈ, ਇਹਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ, ਹਰ ਧਰਮ ਨੂੰ ਕਰਨਾ ਚਾਹੀਦਾ, ਕਿਉਂਕਿ ਮਾਂ ਬੋਲੀ ਦਾ ਸੰਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ, ਇਹ ਮਾਂ ਦੇ ਨਾਲ ਸੰਬੰਧ ਹੈ। ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਹੋਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇੱਕ ਆਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ। ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਆਮ ਜਨਤਾ ਇੱਥੋਂ ਕ੍ਰਾਸ ਕਰਦੀ ਹੈ, ਜੇ ਉਹਨਾਂ ਕੋਲ ਥੋੜ੍ਹਾ ਬਹੁਤਾ ਟਾਈਮ ਹੋਵੇ, ਇੱਥੇ ਜ਼ਰੂਰ ਰੁਕਣ। ਦੂਸਰਾ, ਇੱਦਾਂ ਦੇ ਜਿਹੜੇ ਮੋਨੂਮੈਂਟਸ ਨੇ, ਇੱਦਾਂ ਦੇ ਚੌਂਕ ਜਾਂ ਇੱਦਾਂ ਦੀਆਂ ਕੁਝ ਚੀਜ਼ਾਂ ਨੇ, ਉਹ ਮੈਂ ਚਾਹੁੰਦਾ ਕਿ ਸ਼ਹਿਰ ਦੇ ਪਾਰਕਾਂ ਦੇ ਵਿੱਚ ਵੀ ਬਣਾਈਆਂ ਜਾਣ, ਤਾਂ ਕਿ ਉੱਥੇ ਜਿਹੜੇ ਬੰਦੇ ਵਿਜ਼ਟਰ ਹੁੰਦੇ ਨੇ, ਉੱਥੇ ਰੁਕ ਵੀ ਸਕਦੇ ਨੇ, ਆਰਾਮ ਨਾਲ ਪੜ੍ਹ ਵੀ ਸਕਦੇ ਨੇ, ਕਿਉਂਕਿ ਇੱਥੇ ਮੂਵਮੈਂਟ ਹੈਗੀ ਲਗਾਤਾਰ, ਕੋਲ ਦੀ ਲੰਘ ਜਾਣਾ, ਬਹੁਤ ਘੱਟ ਲੋਕਾਂ ਨੇ ਰੁਕਣਾ। ਪਰ ਫਿਰ ਵੀ ਇਸ ਉਪਰਾਲੇ ਲਈ ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਹੋਣਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ। Thank you very much.
ਮੈਂ ਸੀਮਾ ਰਾਣੀ, ਲੈਕਚਰਰ ਪੰਜਾਬੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ। ਅੱਜ ਅਸੀਂ ਇਸ ਚੌਂਕ 'ਚ ਪਹੁੰਚੇ ਹਾਂ। ਇਸ ਚੌਂਕ ਨੂੰ ਦੇਖਣ ਵਾਸਤੇ ਪੰਜਾਬ ਸਰਕਾਰ ਦੀ ਰਹਿਨੁਮਾਈ ਵਿੱਚ ਸਾਡੇ ਸ਼ਹਿਰ ਦੇ ਮਾਨਯੋਗ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੀ ਇਹ ਯਤਨਾਂ ਸਦਕਾ ਇਸ ਚੌਂਕ ਦਾ ਉਦਘਾਟਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ। ਸ਼੍ਰੀ ਰਮਨ ਬਹਿਲ ਜੀ ਨੇ ਇਹ ਜਿਹੜਾ ਕਦਮ ਚੁੱਕਿਆ ਹੈ, ਇਹ ਸਾਰੇ ਆਉਣ ਵਾਲੇ ਨੌਜਵਾਨ ਪੀੜ੍ਹੀ ਵਾਸਤੇ ਜਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਬੱਚਿਆਂ ਨੇ, ਜਿਵੇਂ ਬੱਚਿਆਂ 'ਚ ਰੁਝਾਨ ਹੋ ਰਿਹਾ, ਵਿਦੇਸ਼ੀ ਭਾਸ਼ਾ ਦੇ ਵੱਲ ਨੂੰ ਵੱਧ ਰਹੇ ਨੇ, ਵਿਦੇਸ਼ੀ ਸੱਭਿਆਚਾਰ ਵੱਲ ਵੱਧ ਰਹੇ ਨੇ, ਉਸ ਬੱਚਿਆਂ ਨੂੰ ਇਸ ਚੌਂਕ ਤੋਂ ਥੋੜ੍ਹੀ ਜਿਹੀ ਮਤਲਬ ਕਿ ਵਧੀਆ ਮਿਲੇਗਾ ਕਿ ਉਹ ਆਪਣੀ ਭਾਸ਼ਾ ਨੂੰ ਸਤਿਕਾਰ ਤੇ ਪਿਆਰ ਵਧੇਗਾ। ਪਰ ਇਹ ਸਾਰਾ ਕੁਝ ਸ਼੍ਰੀ ਰਮਨ ਬਹਿਲ ਦੀ ਯਤਨਾਂ ਸਦਕਾ ਹੀ ਹੋ ਸਕਿਆ ਹੈ।
ਮੈਂ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ। ਇਹ ਚੌਂਕ ਪੰਜਾਬ ਦੇ ਇਤਿਹਾਸਕ ਚੌਂਕਾਂ ਦੇ ਵਿੱਚ ਇੱਕ ਪਹਿਲ ਕਦਮੀ ਆ। ਇਸ ਕਰਕੇ ਆ ਕਿਉਂਕਿ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਚੌਂਕ ਬਣਾਇਆ ਗਿਆ ਹੈ, ਸਾਡੇ ਮਾਣਯੋਗ ਸ਼੍ਰੀ ਰਮਨ ਬਹਿਲ ਜੀ, Chairman Punjab Health System Corporation Punjab, ਮਾਣਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ IAS, ਉਹਨਾਂ ਦੇ ਸਾਂਝੇ ਯਤਨਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਚੌਂਕ ਬਣਾਇਆ, ਇਹ ਗੁਰਮੁਖੀ ਲਿਪੀ ਦਾ, ਗੁਰਮੁਖੀ ਲਿਪੀ ਦੀ ਮਹਾਨਤਾ ਦਾ, ਪੰਜਾਬੀ ਭਾਸ਼ਾ ਦੀ ਮਹਾਨਤਾ ਦਾ, ਅਧਿਆਪਕ ਦੀ ਮਹਾਨਤਾ ਦਾ, ਵਿੱਦਿਆ ਦੀ ਮਹਾਨਤਾ ਦਾ, ਬੇਟੀ ਨੂੰ ਬਚਾਉਣ ਤੇ ਬੇਟੀ ਨੂੰ ਪੜ੍ਹਾਉਣ ਦੀ ਮਹਾਨਤਾ ਦਾ ਪ੍ਰਤੀਕ ਹੈ। ਇੱਕ ਸਮੇਂ ਇਹ ਕਈ ਸੁਨੇਹੇ ਸਾਨੂੰ ਦਿੰਦਾ ਹੈ, ਖੂਬਸੂਰਤ ਵੀ ਹੈ। ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਦਾਂ ਦੇ ਚੌਂਕ ਹੋਣੇ ਚਾਹੀਦੇ ਆ, ਜਿਹੜੇ ਇਸ ਗੱਲ ਪ੍ਰਤੀ ਸਾਨੂੰ ਸੁਚੇਤ ਕਰਨ ਕਿ ਵਿੱਦਿਆ ਨਾਲ ਜੁੜੋ, ਆਪਣੀ ਮਾਂ ਬੋਲੀ ਦੇ ਨਾਲ ਜੁੜੋ, ਆਪਣੀ ਲਿਪੀ ਦੇ ਨਾਲ ਜੁੜੋ। ਉਹਦੇ ਵਿੱਚ ਮਹਾਨਤਾ ਖੱਟਣ ਦੇ ਨਾਲ ਨਾਲ, ਮਿਹਨਤ ਕਰਨ ਦੇ ਨਾਲ ਨਾਲ ਆਪਣੇ ਸਮਾਜ ਨੂੰ ਅਸੀਂ ਵਧੀਆ ਬਣਾਉਣ ਦੇ ਉਪਰਾਲੇ ਕਰੀਏ। ਹੋਰਨਾਂ ਭਾਸ਼ਾਵਾਂ ਦੇ ਵਿੱਚ ਸਾਡੀ ਬਹੁਤ ਮਹਾਰਤ ਹੋਵੇ, ਪਰ ਜਿਹੜੀ ਆਪਣੀ ਮਾਂ ਬੋਲੀ ਆ, ਆਪਣੀ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਹੈ, ਉਹਦੇ ਵਿੱਚ ਅਸੀਂ ਸਭ ਤੋਂ ਵੱਧ ਸਾਡੀ ਮਹਾਰਤ ਤੇ ਉਹਦਾ ਪਹਿਲਾ ਦਰਜਾ ਸਾਡੇ ਜ਼ਿਹਨ ਦੇ ਵਿੱਚ ਵੀ ਹੋਣਾ ਚਾਹੀਦਾ, ਸਮਾਜ ਦੇ ਵਿੱਚ ਵੀ ਹੋਣਾ ਚਾਹੀਦਾ। ਤੋ ਇਹ ਚੌਂਕ ਉਸੇ ਗੱਲ ਦਾ ਹੀ ਇੱਕ ਪ੍ਰਤੀਕ ਹੈ, ਔਰਤ ਦੇ ਸਤਿਕਾਰ ਦਾ ਪ੍ਰਤੀਕ ਹੈ। ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਲੋਗੋ ਇੱਥੇ ਲਿਖਿਆ ਗਿਆ, ਸਲੋਗਨ ਜਿਹੜਾ ਲਿਖਿਆ ਗਿਆ, ਉਹ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਔਰਤ ਦੀ ਮਹਾਨਤਾ ਨੂੰ ਸਮਝੀਏ, ਉਹਨਾਂ ਨੂੰ ਸਤਿਕਾਰ ਦਈਏ, ਉਹਨਾਂ ਨੂੰ ਪੜ੍ਹਾਈਏ ਵੱਧ ਤੋਂ ਵੱਧ ਤੇ ਸਮਾਜ ਨੂੰ ਵਧੀਆ ਬਣਾਈਏ। ਸੋ ਇੱਕ